ਮੇਰਾ ਮਾਲਕ ਥੋੜ੍ਹਾ ਦਿਮਾਗੀ ਤੌਰ 'ਤੇ ਬਿਮਾਰ ਸੀ। ਸਵੇਰੇ ਮਾਲਕਣ ਕਮਰੇ ਵਿੱਚੋਂ ਨਿਕਲਦੀ ਤਾਂ ਪਿੱਠ 'ਤੇ ਹੱਥ ਰੱਖ ਕੇ ਲੰਗੜਾ ਲੰਗੜਾ ਕੇ ਚੱਲਦੀ। ਮੈਂ ਤਾਂ ਮਾਲਕ ਤੋਂ ਦੂਰ ਹੀ ਰਹਿੰਦੀ ਸੀ। ਪਰ ਇੱਕ ਰਾਤ ਮਾਲਕਣ ਦੀ ਸਿਹਤ ਖਰਾਬ ਸੀ। ਮੈਨੂੰ 10,000 ਫੜਾ ਕੇ ਕਿਹਾ ਕਿ ਅੱਜ ਦੀ ਰਾਤ ਮੈਨੂੰ ਬਚਾ ਲੈ। ਮੈਂ 10,000 ਗਿਣ ਕੇ ਆਪਣੀ ਜੇਬ 'ਚ ਪਾ ਲਏ ਤੇ ਮਾਲਕਣ ਦੀ ਜਗ੍ਹਾ ਸੌਂ ਗਈ। ਉਸ ਰਾਤ ਮੇਰੇ ਹੋਸ਼ ਉੱਡ ਗਏ। ਮੈਂ ਕੰਮ ਵਿੱਚ ਰੁੱਝੀ ਸੀ। ਜਦੋਂ ਮਾਲਕਣ ਸਵੇਰੇ ਕਮਰੇ ਤੋਂ ਬਾਹਰ ਆਈ ਤਾਂ ਆਪਣੀ ਪਿੱਠ 'ਤੇ ਹੱਥ ਰੱਖ ਕੇ ਡਰਦੇ ਮਾਰੇ ਕੰਬ ਰਹੀ ਸੀ। ਮੈਂ ਪੁੱਛਿਆ ਕਿ ਮਾਲਕਣ ਕੀ ਹੋਇਆ, ਤਾਂ ਮੈਨੂੰ ਅਜੀਬ ਨਜ਼ਰਾਂ ਨਾਲ ਦੇਖਣ ਲੱਗੀ ਤੇ ਕਹਿਣ ਲੱਗੀ, ਤੇਰਾ ਮਾਲਕ ਇਨਸਾਨ ਨਹੀਂ, ਜਲਾਦ ਹੈ। ਇਹ ਕਹਿ ਕੇ ਹੰਝੂ ਪੂੰਝਦੀ ਹੋਈ ਰਸੋਈ ਵਿੱਚ ਚਲੀ ਗਈ ਤੇ ਗਰਮ ਦੁੱਧ ਵਿੱਚ ਇੱਕ ਚਮਚ ਹਲਦੀ ਪਾ ਕੇ ਪੀਣ ਲੱਗੀ। ਇੱਦਾਂ ਪਿਛਲੇ ਕੁਝ ਦਿਨਾਂ ਤੋਂ ਮੈਂ ਦੇਖ ਰਹੀ ਸੀ। ਕਦੀ-ਕਦੀ ਤਾਂ ਮੈਂ ਸੋਚ ਵਿੱਚ ਪੈ ਜਾਂਦੀ ਕਿ ਦੇਖਣ ਨੂੰ ਤਾਂ ਮਾਲਕ ਬੜਾ ਨਰਮ ਲੱਗਦਾ ਹੈ, ਨੌਕਰਾਂ ਦਾ ਕਿੰਨਾ ਧਿਆਨ ਕਰਦਾ ਹੈ, ਪਰ ਆਪਣੀ ਘਰਵਾਲੀ ਨਾਲ ਹਮੇਸ਼ਾ ਇੱਦਾਂ ਕਿਉਂ ਕਰਦਾ ਹੈ? ਮੈਨੂੰ ਇੱਦਾਂ ਕਹਿੰਦੀ ਜਿਵੇਂ ਪਿਛਲੇ ਇੱਕ ਸਾਲ ਤੋਂ ਉਸ ਘਰ ਵਿੱਚ ਕੰਮ ਕਰ ਰਹੀ ਸੀ ਤੇ ਮਾਲਕਣ ਨੂੰ ਹਮੇਸ਼ਾ ਉਦਾਸ ਦੇਖਦੀ ਸੀ। ਮਾਲਕਣ ਦੇ ਚਿਹਰੇ 'ਤੇ ਹਮੇਸ਼ਾ ਸਖਤ ਅੰਦਾਜ਼ ਰਹਿੰਦੇ ਸੀ, ਇਸ ਲਈ ਕਦੀ ਪੁੱਛਣ ਦੀ ਹਿੰਮਤ ਵੀ ਨਾ ਹੋਈ। ਪਰ ਅੱਜ ਤਾਂ ਵਿਚਾਰੀ ਆਪਣੀ ਪਿੱਠ ਦੇ ਦਰਦ ਤੋਂ ਤੜਫ ਰਹੀ ਸੀ। ਕਮਰੇ ਵਿੱਚੋਂ ਨਿਕਲੀ ਤਾਂ ਸ਼ਾਇਦ ਬਰਦਾਸ਼ਤ ਨਾ ਹੋਇਆ। ਮੈਂ ਉਸ ਨੂੰ ਕਿਹਾ ਕਿ ਮੇਰਾ ਮਾਲਿਕ ਤਾਂ ਬਹੁਤ ਹੀ ਨਰਮ ਮਜਾਜ ਕਿਸਮ ਦੇ ਆਦਮੀ ਸੀ। ਮੈਂ ਤਾਂ ਕਦੀ ਉਹਨਾਂ ਨੂੰ ਉੱਚੀ ਆਵਾਜ਼ 'ਚ ਗੱਲ ਕਰਦੇ ਨਹੀਂ ਦੇਖਿਆ। ਉਹ ਆਪਣੀ ਘਰਵਾਲੀ ਨੂੰ ਹਮੇਸ਼ਾ ਆਪ ਜਾਂ ਜਨਾਬ ਕਹਿ ਕੇ ਗੱਲ ਕਰਦੇ ਸੀ। ਇਸ ਲਈ ਮੈਂ ਸੋਚ ਹੀ ਨਹੀਂ ਸਕਦੀ ਸੀ ਕਿ ਮਾਲਕ ਨੇ ਕਦੀ ਮਾਲਕਣ ਦੇ ਨਾਲ ਕੋਈ ਬਦਸਲੂਕੀ ਕੀਤੀ ਹੋਣੀ। ਲੇਕਿਨ ਮਾਲਕਣ ਦੇ ਹੰਝੂ ਮੈਨੂੰ ਕੁਝ ਕਹਾਣੀ ਸੁਣਾਉਂਦੇ ਸੀ। ਕਦੀ ਮੈਨੂੰ ਲੱਗਦਾ ਸੀ ਕਿ ਸ਼ਾਇਦ ਮਾਲਕਣ ਝੂਠੀ ਹੈ, ਕਿਉਂਕਿ ਮੈਂ ਉਸ ਨੂੰ ਕਦੇ ਮਾਲਕ ਦੇ ਨਾਲ ਹੱਸਦੇ ਬੋਲਦੇ ਨਹੀਂ ਦੇਖਿਆ ਸੀ। ਕਾਰਨ ਸ਼ਾਇਦ ਇਹ ਵੀ ਸੀ ਕਿ ਮੇਰੇ ਮਾਲਕ ਥੋੜ੍ਹੇ ਸਾਂਵਲੇ ਸੀ ਤੇ ਨੈਣ ਨਕਸ਼ ਵੀ ਕੁਝ ਖਾਸ ਨਹੀਂ ਸੀ ਤੇ ਮਾਲਕਣ ਬਹੁਤ ਸੋਹਣੀ ਸੀ। ਸ਼ਾਇਦ ਮਾਲਕਣ ਨੂੰ ਮਾਲਕ ਪਸੰਦ ਨਾ ਹੋਵੇ ਤਾਂ ਇਸ ਤਰ੍ਹਾਂ ਦੇ ਉਹ ਰਵੱਈਏ ਰੱਖਦੀ ਸੀ ਤੇ ਜਾਣਬੁੱਝ ਕੇ ਸਾਨੂੰ ਨੌਕਰਾਂ ਨੂੰ ਮਾਲਕ ਵੱਲ ਭੜਕਾਉਂਦੀ ਸੀ, ਕਿਉਂਕਿ ਮੈਂ ਮਾਲਕਣ ਨੂੰ ਕਦੀ ਵੀ ਚੰਗੇ ਕੱਪੜੇ ਪਾ ਕੇ ਤਿਆਰ ਹੁੰਦੇ ਨਹੀਂ ਦੇਖਿਆ ਸੀ, ਜਿੱਦਾਂ ਕਿ ਘਰ ਵਾਲੀਆਂ ਘਰ ਵਾਲੇ ਦੇ ਆਉਣ 'ਤੇ ਪਹਿਲਾਂ ਹੀ ਤਿਆਰ ਹੋ ਜਾਂਦੀਆਂ ਨੇ। ਉਹ ਬਿਲਕੁਲ ਹੀ ਸਾਦੇ ਤੇ ਸਿੰਪਲ ਜਿਹੇ ਕੱਪੜੇ ਪਾ ਕੇ ਉਦਾਸ ਜਿਹੀ ਰਹਿੰਦੀ ਸੀ। ਮਾਲਕ ਦੇ ਆਉਣ ਤੋਂ ਪਹਿਲਾਂ ਲੰਚ ਕਰਕੇ ਸੋਫੇ 'ਤੇ
ਬਹਿ ਜਾਂਦੀ ਸੀ, ਜਿੱਦਾਂ ਸਦੀਆਂ ਦੀ ਬਿਮਾਰ ਹੋਵੇ। ਮਾਲਕ ਜਦੋਂ ਵੀ ਆਉਂਦੇ ਤਾਂ ਜਲਦੀ ਨਾਲ ਉਸ ਦਾ ਹਾਲ ਚਾਲ ਪੁੱਛਦੇ
ਕਿ ਤੁਸੀਂ ਠੀਕ ਹੋ, ਚਲੋ ਆਪਾਂ ਡਾਕਟਰ ਦੇ ਕੋਲ ਚੱਲਦੇ ਹਾਂ। ਪਰ ਮਾਲਕਣ ਕਹਿ ਦਿੰਦੀ ਸੀ, ਕੁਝ ਨਹੀਂ ਹੋਇਆ। ਉਸ ਦੇ ਤਾਂ ਨਖਰੇ ਹੀ ਖਤਮ ਨਹੀਂ ਹੁੰਦੇ ਸੀ। ਕਹਿੰਦੀ ਸੀ, ਮੈਂ ਨਹੀਂ ਡਾਕਟਰ ਕੋਲ ਜਾਣਾ। ਮੈਂ ਇਹ ਸੋਚ ਕੇ ਹਮੇਸ਼ਾ ਹੀ ਉਲਝਣ ਵਿੱਚ ਰਹਿੰਦੀ ਸੀ। ਮੈਨੂੰ ਹਮੇਸ਼ਾ ਠੀਕ ਲੱਗਦਾ ਤੇ ਮਾਲਕਣ ਗਲਤ ਲੱਗਦੀ ਸੀ।
ਹਮੇਸ਼ਾ
ਜੋ ਹਾਲਾਤ ਅੱਜ ਮੈਂ ਮਾਲਕ ਦੇ ਦੇਖੇ ਸੀ, ਮੇਰਾ ਦਿਮਾਗ ਖੁੱਲ੍ਹ ਗਿਆ ਸੀ। ਮੈਨੂੰ ਲੱਗ ਰਿਹਾ ਸੀ ਕਿ ਸ਼ਾਇਦ ਉਹ ਮਾਲਕਣ ਨੂੰ ਉਹਨਾਂ ਦੀ ਸੂਰਤ ਪਸੰਦ ਨਹੀਂ, ਇਸ ਲਈ ਮਾਲਕ ਤੋਂ ਜਾਨ ਛੁਡਾਉਣਾ ਚਾਹੁੰਦੀ ਹੈ ਤੇ ਸਭ ਕੁਝ ਕਰ ਰਹੀ ਹੈ ਤਾਂ ਜੋ ਖੁਦ ਨੂੰ ਮਾਸੂਮ ਸਾਬਤ ਕਰ ਸਕੇ। ਪਤਾ ਨਹੀਂ ਕਿਉਂ ਮੈਨੂੰ ਮਾਲਕ ਮਾਲਕਣ ਦੀ ਨਿੱਜੀ ਜ਼ਿੰਦਗੀ ਵਿੱਚ
ਬਹੁਤ ਸ਼ੌਕ ਹੋ ਗਿਆ ਸੀ। ਮੈਂ ਹੁਣ ਹਰ ਗੱਲ ਨੋਟ ਕਰਦੀ ਸੀ। ਸਵੇਰੇ ਜਦੋਂ ਮੈਂ ਕੰਮ 'ਤੇ ਆਉਂਦੀ, ਉਸ ਵਕਤ ਮਾਲਕਣ ਆਪਣੇ ਕਮਰੇ ਵਿੱਚੋਂ ਨਿਕਲਦੀ ਤੇ ਅਕਸਰ ਉਹਨਾਂ ਦਾ ਹੱਥ ਆਪਣੀ ਪਿੱਠ 'ਤੇ ਹੁੰਦਾ ਸੀ। ਇੱਦਾਂ ਲੱਗਦਾ ਸੀ ਜਿੱਦਾਂ ਸਾਰੀ ਰਾਤ ਮਾਲਕਣ ਨੂੰ ਬਰਦਾਸ਼ਤ ਨਾ ਕਰਨ ਵਾਲੀ ਕੋਈ ਤਕਲੀਫ ਦਿੱਤੀ ਹੋਵੇ। ਉਹਨਾਂ ਦੇ ਚਿਹਰੇ ਤੋਂ ਮੈਨੂੰ ਉਦਾਸੀ ਨਜ਼ਰ ਆਉਂਦੀ ਸੀ। ਮੈਂ ਜਦੋਂ ਵੀ ਮਾਲਕ ਬਾਹਰ ਨਿਕਲਦੇ, ਬੜੇ ਖੁਸ਼ ਤੇ ਹੱਸਦੇ ਜਾਂਦੇ। ਉਹਨਾਂ ਦੇ ਚਿਹਰੇ 'ਤੇ ਅਜੀਬ ਰੌਣਕ ਹੁੰਦੀ ਸੀ। ਉਹ ਜਿੱਦਾਂ ਹੀ ਬਾਹਰ ਜਾਂਦੇ ਤਾਂ ਨੌਕਰਾਂ ਤੋਂ ਵਧੀਆ ਨਾਸ਼ਤਾ ਬਣਾ ਬਣਾ ਕੇ ਨਾਸ਼ਤਾ ਕਰਦੇ ਤੇ ਆਪਣੇ ਕੰਮ 'ਤੇ ਚਲੇ ਜਾਂਦੇ। ਪਰ ਮਾਲਕਣ ਨੇ ਇੱਕ ਗਲਾਸ ਗਰਮ ਦੁੱਧ ਵਿੱਚ ਹਲਦੀ ਪਾ ਕੇ ਦਿੰਦੀ ਸੀ, ਉਸ ਤਰ੍ਹਾਂ ਉਸ ਦੇ ਹੰਝੂ ਆਉਂਦੇ ਸੀ। ਗੱਲ ਸਿਰਫ ਇਹੀ ਨਹੀਂ ਸੀ, ਇੱਕ ਵਾਰੀ ਜੋ ਮੇਰੀ ਅੱਖਾਂ ਨੇ ਦੇਖਿਆ, ਮੇਰਾ ਤਾਂ ਦਿਲ ਹੀ ਧੜਕ ਗਿਆ। ਹਾਲੇ ਮੈਂ ਕੰਮ 'ਤੇ ਆਈ ਸੀ ਕਿ ਮੇਰੇ ਕੰਨਾਂ ਵਿੱਚ ਮਾਲਕਣ ਦੀ ਸਿਸਕੀਆਂ ਦੀ ਆਵਾਜ਼ ਆਈ। ਮੈਂ ਦੇਖਿਆ ਮਾਲਕਣ ਕਮਰਾ ਖੋਲ੍ਹ ਕੇ ਭੱਜਦੀ ਹੋਈ ਬਾਹਰ ਆਈ ਸੀ। ਸ਼ਾਇਦ ਮੈਨੂੰ ਦੇਖ ਕੇ ਉਹ ਬਾਹਰ ਆ ਗਈ। ਉਸ ਦੇ ਵਾਲ ਖਿੱਲਰੇ ਪਏ ਸੀ। ਉਸ ਦੀ ਹਾਲਤ ਬਹੁਤ ਖਰਾਬ ਸੀ। ਮੈਂ ਉਸ ਨੂੰ ਦੇਖ ਕੇ ਬਹੁਤ ਹੈਰਾਨ ਹੋਈ। ਉਸ ਦੇ ਚਿਹਰੇ ਤੋਂ ਪਰੇਸ਼ਾਨ ਲੱਗ ਰਹੀ ਸੀ। ਮੈਨੂੰ ਦੇਖ ਕੇ ਫਟਾਫਟ ਉਸ ਨੇ ਆਪਣੇ ਹੰਝੂ ਪੂੰਝੇ ਤੇ ਫਿਰ ਉੱਪਰ ਚਲੀ ਗਈ ਤੇ ਕਹਿਣ ਲੱਗੀ, ਜੇ ਉਹ ਦਰਿੰਦਾ ਆਦਮੀ ਮੇਰਾ ਪਤਾ ਪੁੱਛੇ ਤਾਂ ਕਹਿ ਦੀਂ ਮੈਂ ਘਰ ਨਹੀਂ, ਕਿਤੇ ਚਲੀ ਗਈ ਹਾਂ। ਖਬਰਦਾਰ ਜੋ ਉਸ ਨੂੰ ਦੱਸਿਆ ਕਿ ਮੈਂ ਉੱਪਰ ਛੱਤ 'ਤੇ ਹਾਂ। ਇਹ ਕਹਿ ਕੇ ਤੇਜ਼ੀ ਨਾਲ ਉੱਪਰ ਚਲੀ ਗਈ। 5 ਮਿੰਟ ਬਾਅਦ ਮਾਲਕ ਦੇ ਕਮਰੇ ਦਾ ਦਰਵਾਜ਼ਾ ਖੁੱਲ੍ਹਿਆ। ਮੈਂ ਜਲਦੀ ਨਾਲ ਹੱਥ ਵਿੱਚ ਕੱਪੜਾ ਲਿੱਤਾ ਤੇ ਸਫਾਈ ਕਰਨ ਲੱਗੀ ਤਾਂ ਜੋ ਮਾਲਕ ਨੂੰ ਇਹ ਨਾ ਲੱਗੇ ਕਿ ਮੇਰਾ ਧਿਆਨ ਉਹਨਾਂ ਦੇ ਕਮਰੇ ਵੱਲ ਹੈ। ਉਹਨਾਂ ਦੇ ਪੂਰੇ ਆਸੇ-ਪਾਸੇ ਦੇਖਿਆ ਅਤੇ ਫਿਰ ਮੇਰੇ ਕੋਲ ਆ ਕੇ ਪੁੱਛਣ ਲੱਗੇ ਕਿ ਤੇਰੀ ਮਾਲਕਣ ਕਿੱਥੇ ਗਈ ਹੈ? ਇਹ ਸੁਣ ਕੇ ਮੈਂ ਘਬਰਾ ਗਈ ਸੀ। ਅੱਜ ਮਾਲਕ ਕਾਫੀ ਗੁੱਸੇ ਵਿੱਚ ਸੀ। ਉਹ ਹੌਲੀ ਦੇ ਕੇ ਮੇਰੇ ਕੋਲ ਆਏ ਤੇ ਮੈਨੂੰ ਪੁੱਛਣ ਲੱਗੇ, ਮੈਨੂੰ ਦੱਸੋ ਮਾਲਕਣ ਕਿੱਥੇ ਹੈ? ਮੈਂ ਕਿਹਾ, ਮੈਨੂੰ ਨਹੀਂ ਪਤਾ। ਪਰ ਮੈਂ ਚੁੱਪ ਖੜ੍ਹੀ ਸੀ, ਬਾਰ-ਬਾਰ ਅੱਖਾਂ ਨੂੰ ਥੱਲੇ ਕਰ ਰਹੀ ਸੀ। ਉਹ ਮੇਰੇ ਕੋਲ ਆਏ ਤੇ ਮੈਨੂੰ ਕਹਿਣ ਲੱਗੇ, ਮੈਨੂੰ ਪਤਾ ਹੈ ਕਿ ਤੂੰ ਜਾਣਦੀ ਹੈ ਉਹ ਕਿੱਥੇ ਹੈ, ਮੈਨੂੰ ਸੱਚ ਦੱਸ ਦੇ। ਮੈਂ ਡਰ ਗਈ ਸੀ ਕਿ ਜੇ ਮੈਂ ਮਾਲਕ ਨੂੰ ਦੱਸ ਦਿੱਤਾ ਤਾਂ ਮਾਲਕਣ ਨੂੰ ਪਤਾ ਚੱਲੂ, ਪਤਾ ਨਹੀਂ ਮੇਰੇ ਨਾਲ ਕੀ ਕਰੂਗੀ, ਤੇ ਜੇ ਮੈਂ ਮਾਲਕ ਨੂੰ ਝੂਠ ਬੋਲਿਆ, ਉਹਨਾਂ ਨੇ ਮੇਰਾ ਝੂਠ ਫੜ ਲਿਆ ਤਾਂ ਉਹ ਮੈਨੂੰ ਨੌਕਰੀ ਤੋਂ ਹੀ ਕੱਢ ਦੇਣਗੇ, ਸ਼ਾਇਦ ਮੇਰੀ ਨੌਕਰੀ ਹੀ ਚਲੀ ਜਾਵੇ। ਮੈਂ ਉੱਪਰ ਵੱਲ ਇਸ਼ਾਰਾ ਕੀਤਾ, ਹੌਲੀ ਦੇ ਕੇ ਮਾਲਕ ਨੂੰ ਕਿਹਾ, ਪਲੀਜ਼ ਮੇਰਾ ਨਾਮ ਨਾ ਲੈਣਾ। ਇਹ ਸੁਣ ਕੇ ਉਹ ਮੁਸਕਰਾਉਣ ਲੱਗੇ ਤੇ ਫਿਰ ਜੇਬ ਦੇ ਵਿੱਚ 500 ਦਾ ਨੋਟ ਕੱਢ ਕੇ ਮੈਨੂੰ ਦੇ ਦਿੱਤਾ ਤੇ ਕਹਿਣ ਲੱਗੇ, ਜੇ ਇੱਦਾਂ ਹੀ ਤੂੰ ਮੇਰੇ ਨਾਲ ਰਹੇਂਗੀ ਤਾਂ ਮੈਂ ਵੀ ਤੈਨੂੰ ਖੁਸ਼ ਕਰਦਾ ਰਹਾਂਗਾ। ਇਹ ਕਹਿ ਕੇ ਉੱਪਰ ਚਲੇ ਗਏ। ਪਰ ਮੈਂ ਡਰ ਰਹੀ ਸੀ, ਪਤਾ ਨਹੀਂ ਕਿਉਂ ਅੱਜ ਮੈਨੂੰ ਮਾਲਕ ਦਾ ਸੁਭਾਅ ਕੁਛ ਠੀਕ ਨਹੀਂ ਲੱਗ ਰਿਹਾ ਸੀ। ਮੈਨੂੰ ਮਾਲਕਣ ਸੱਚੀ ਤੇ ਮਾਲਕ ਝੂਠੇ ਲੱਗ ਰਹੇ ਸੀ। ਕੁਝ ਦੇਰ ਬਾਅਦ ਵੀ ਮਾਲਕ ਮਾਲਕਣ ਦਾ ਹੱਥ ਫੜ ਕੇ ਉਹਨਾਂ ਨੂੰ ਨੀਚੇ ਲੈ ਕੇ ਆ ਰਹੇ ਸੀ ਤੇ ਬੜੇ ਹੀ ਪਿਆਰ ਨਾਲ ਉਹਨਾਂ ਨਾਲ ਗੱਲਾਂ ਕਰ ਰਹੇ ਸੀ। ਕਹਿਣ ਲੱਗੇ, ਤੁਸੀਂ ਮੇਰੇ ਤੋਂ ਇੰਨਾ ਦੂਰ ਕਿਉਂ ਰਹਿੰਦੇ ਹੋ? ਚਲੋ ਬੈਠੋ ਇੱਧਰ, ਅੱਜ ਮੈਂ ਆਪਣੇ ਹੱਥਾਂ ਨਾਲ ਤੈਨੂੰ ਨਾਸ਼ਤਾ ਕਰਵਾਉਣਾ।
ਪਰ ਮਾਲਕਣ ਬਾਰ-ਬਾਰ ਆਪਣਾ ਹੱਥ ਉਹਨਾਂ ਤੋਂ ਛੁਡਵਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਮਾਲਕ ਨੇ ਇੱਕ ਨੌਕਰ ਨੂੰ ਕਿਹਾ ਕਿ ਦੁੱਧ ਦਾ ਗਲਾਸ ਲੈ ਕੇ ਆਓ। ਫਿਰ ਆਪਣੇ ਹੱਥ ਨਾਲ ਮਾਲਕਣ ਨੂੰ ਦੁੱਧ ਪਿਲਾਉਣ ਲੱਗੇ। ਉਹ ਤਾਂ ਬੜੀ ਪਿਆਰ ਤੇ ਮੁਹੱਬਤ ਦਿਖਾ ਰਹੇ ਸੀ। ਮੇਰੇ ਦਿਮਾਗ ਵਿੱਚ ਹਾਲੇ ਵੀ ਇਹੀ ਸਵਾਲ ਸੀ, ਫਿਰ ਮਾਲਕ ਮਾਲਕਣ ਤੋਂ ਡਰਦੀ ਕਿਉਂ ਹੈ? ਉਹ ਤਾਂ ਬਹੁਤ ਨਰਮ ਮਿਜ਼ਾਜ ਦੇ ਸੀ। ਕੁਝ ਦਿਨ ਇੱਦਾਂ ਹੀ ਨਿਕਲਦੇ ਗਏ। ਬਾਅਦ ਵਿੱਚ ਮੇਰੀ ਮਾਂ ਨੂੰ ਨਾਨੀ ਦੀ ਮੌਤ ਦੀ ਖਬਰ ਮਿਲ ਗਈ। ਮਾਂ ਕਹਿਣ ਲੱਗੀ, ਮੈਂ ਤੈਨੂੰ ਇਕੱਲੇ ਘਰ ਨਹੀਂ ਛੱਡ ਸਕਦੀ, ਕਿਉਂਕਿ ਮੈਂ ਤੇ ਮੇਰੀ ਮਾਂ ਹੀ ਘਰ ਵਿੱਚ ਇਕੱਲੇ ਰਹਿੰਦੇ ਸੀ। ਮੇਰੇ ਪਾਪਾ ਨਹੀਂ ਸੀ। ਸਾਡੇ ਘਰ ਵਿੱਚ ਮੇਰੀ ਮਾਂ ਤੋਂ ਇਲਾਵਾ ਕੋਈ ਹੋਰ ਨਹੀਂ ਸੀ। ਮਾਂ ਕਹਿਣ ਲੱਗੀ, ਜੇ ਤੇਰੀ ਨੌਕਰੀ ਨਾ ਲੱਗੀ ਹੁੰਦੀ ਤਾਂ ਮੈਂ ਤੈਨੂੰ ਆਪਣੇ ਨਾਲ ਲੈ ਜਾਂਦੀ, ਪਰ ਹੁਣ ਤੈਨੂੰ ਕੰਮ ਛੱਡ ਕੇ ਮੇਰੇ ਨਾਲ ਪਿੰਡ ਜਾਣਾ ਪੈਣਾ। ਜੇ ਨੌਕਰੀ ਛੁੱਟ ਗਈ ਤੇ ਵਾਪਸ ਆ ਕੇ ਆਪਣੇ ਖਾਣ ਪੀਣ ਦੇ ਲਾਲੇ ਪੈ ਜਾਣਗੇ। ਮੈਂ ਕਿਹਾ ਤਾਂ ਮਾਂ, ਫਿਰ ਮੈਂ ਇਕੱਲੀ ਰਹਿ ਲੂੰਗੀ, ਤੁਸੀਂ ਚਲੇ ਜਾਓ, ਮੇਰੀ ਫਿਕਰ ਨਾ ਕਰੋ। ਪਰ ਮੇਰੀ ਮਾਂ ਨੂੰ ਮੇਰੀ ਬਹੁਤ ਫਿਕਰ ਸੀ। ਮੇਰੀ ਮਾਂ ਨੇ ਮਾਲਕਣ ਨਾਲ ਗੱਲ ਕੀਤੀ ਕਿ ਜਦ ਤੱਕ ਮੈਂ ਪਿੰਡ ਤੋਂ ਵਾਪਸ ਨਾ ਆਵਾਂ, ਮੇਰੀ ਧੀ ਤੁਹਾਡੇ ਘਰ ਵਿੱਚ ਰਹੂਗੀ। ਮਾਲਕਣ ਨੂੰ ਇਸ ਗੱਲ ਤੋਂ ਕੋਈ ਇਤਰਾਜ਼ ਨਹੀਂ ਸੀ। ਮੈਂ ਮਾਲਕਣ ਦੇ ਕੋਲ ਰਹਿਣ ਲੱਗੀ। ਪਹਿਲਾਂ ਮੈਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਨੌਕਰੀ ਕਰਦੀ ਸੀ, ਪਰ ਹੁਣ 24 ਘੰਟੇ ਇਸ ਘਰ ਵਿੱਚ ਰਹਿੰਦੀ ਸੀ। ਬਾਕੀ ਨੌਕਰ ਆਪਣੇ ਘਰ ਚਲੇ ਜਾਇਆ ਕਰਦੇ ਸੀ, ਜਦੋਂ ਕਿ ਮੈਂ ਮਾਲਕ ਦੇ ਘਰ ਵਿੱਚ ਰਹਿਣ ਲੱਗੀ। ਜਦੋਂ ਰੋਟੀ ਦਾ ਵਕਤ ਹੋਇਆ ਤਾਂ ਮੈਂ ਗਰਮ-ਗਰਮ ਰੋਟੀ ਬਣਾ ਕੇ ਮਾਲਕਣ ਦੇ ਅੱਗੇ ਰੱਖ ਦਿੰਦੀ। ਮਾਲਕਣ ਕੰਬਲ ਤੋਂ ਬਾਹਰ ਨਹੀਂ ਆਉਂਦੀ ਸੀ। ਉਹ ਕਿੰਨੀ ਹੀ ਦੇਰ ਕੁਰਸੀ 'ਤੇ ਬੈਠੇ ਉਸ ਦਾ ਇੰਤਜ਼ਾਰ ਕਰਦੇ ਰਹੇ। ਫਿਰ ਉਹਨਾਂ ਨੇ ਮੈਨੂੰ ਕਿਹਾ ਕਿ ਤੂੰ ਆਪਣੀ ਮਾਲਕਣ ਨੂੰ ਬੁਲਾ ਕੇ ਲੈ ਕੇ ਆ, ਉਹਦੀ ਰੋਟੀ ਠੰਡੀ ਹੋ ਰਹੀ ਹੈ। ਮੈਂ ਜਲਦੀ ਨਾਲ ਹਾਂ ਵਿੱਚ ਸਿਰ ਹਿਲਾਇਆ ਤੇ ਉਹਨਾਂ ਨੂੰ ਜਗਾਉਣ ਲਈ ਚਲੀ ਗਈ। ਜਿੱਦਾਂ ਹੀ ਦਰਵਾਜ਼ਾ ਖੋਲ੍ਹਿਆ ਤਾਂ ਮਾਲਕਣ ਬਿਸਤਰੇ 'ਤੇ ਉਲਟੇ ਮੂੰਹ ਸੌਂ ਰਹੀ ਸੀ।
ਮੈਂ ਕਿਹਾ ਕਿ ਮਾਲਕ ਤੁਹਾਡਾ ਇੰਤਜ਼ਾਰ ਕਰ ਰਹੇ ਨੇ, ਤੁਹਾਡਾ ਡਾਈਨਿੰਗ ਟੇਬਲ ਦੇ ਉੱਤੇ ਇੰਤਜ਼ਾਰ ਹੋ ਰਿਹਾ ਹੈ, ਤੁਹਾਡੀ ਰੋਟੀ ਠੰਡੀ ਹੋ ਰਹੀ ਹੈ। ਉਹਨਾਂ ਨੇ ਮੈਨੂੰ ਮਹਿਸੂਸ ਤਾਂ ਕਰ ਲਿਆ ਸੀ, ਪਰ ਇਸ ਦੇ ਬਾਵਜੂਦ ਵੀ ਕੋਈ ਜਵਾਬ ਨਹੀਂ ਦਿੱਤਾ ਤੇ ਕਹਿਣ ਲੱਗੀ ਕਿ ਉਹਨਾਂ ਨੂੰ ਕਹੋ ਤੁਸੀਂ ਰੋਟੀ ਖਾ ਲਓ, ਮੈਨੂੰ ਭੁੱਖ ਨਹੀਂ, ਜਦੋਂ ਮੈਨੂੰ ਭੁੱਖ ਲੱਗੂਗੀ ਤਾਂ ਮੈਂ ਖਾ ਲੂੰਗੀ। ਇੰਨਾ ਕਹਿ ਕੇ ਉਹਨਾਂ ਨੇ ਆਪਣੇ ਆਪ ਨੂੰ ਚਾਦਰ ਦੇ ਵਿੱਚ ਢੱਕ ਲਿਆ। ਇੱਦਾਂ ਹੀ ਮੈਂ ਵਾਪਸ ਆਈ ਤਾਂ ਮਾਲਕ ਨੇ ਮੈਨੂੰ ਪੁੱਛਿਆ ਕਿ ਤੇਰੀ ਮਾਲਕਣ ਕਿੱਥੇ ਹੈ? ਮੈਂ ਉਹਨਾਂ ਨੂੰ ਸਭ ਕੁਝ ਦੱਸ ਦਿੱਤਾ ਜੋ ਮਾਲਕਣ ਨੇ ਮੈਨੂੰ ਕਿਹਾ ਸੀ। ਮਾਲਕ ਆਪਣੀ ਕੁਰਸੀ ਤੋਂ ਉੱਠੇ ਤੇ ਆਪਣੇ ਕਮਰੇ ਦੇ ਵਿੱਚ ਚਲੇ ਗਏ। ਠੀਕ 2 ਮਿੰਟ ਬਾਅਦ ਉਹ ਮਾਲਕਣ ਨੂੰ ਨਾਲ ਲੈ ਕੇ ਬਾਹਰ ਆਏ। ਉਹਨਾਂ ਦੇ ਚਿਹਰੇ 'ਤੇ ਇੱਕ ਜ਼ਬਰਦਸਤ ਮੁਸਕਰਾਹਟ ਸੀ।
ਦੇਖ ਕੇ ਘੂਰਨ ਲੱਗੀ ਤੇ ਕਹਿਣ ਲੱਗੀ, ਮੇਰੇ ਲਈ ਪਲੇਟ ਵਿੱਚ ਰੋਟੀ ਰੱਖ। ਮੈਂ ਜਲਦੀ ਨਾਲ ਪਲੇਟ ਵਿੱਚ
ਖਾਣਾ ਪਾਇਆ ਤਾਂ ਉਹ ਖਾ ਕੇ ਆਪਣੇ ਕਮਰੇ ਵਿੱਚ ਵਾਪਸ ਚਲੀ ਗਈ। ਮੈਂ ਬਹੁਤ ਹੈਰਾਨ ਸੀ ਕਿ ਇਹ ਸਭ ਕਿਉਂ ਹੋ ਰਿਹਾ ਹੈ, ਉਹ ਇੱਦਾਂ ਦੇ ਨਾਟਕ ਕਿਉਂ ਕਰਦੀ ਹੈ। ਮੇਰੀ ਸਮਝ ਤੋਂ ਸਭ ਕੁਝ ਬਾਹਰ ਸੀ, ਕਿਉਂਕਿ ਮੈਨੂੰ ਬੜੀ ਹੈਰਾਨੀ ਹੁੰਦੀ ਸੀ ਉਹਨਾਂ ਦੀਆਂ ਇਹ ਸਭ ਗੱਲਾਂ ਦੇਖ ਕੇ। ਮੈਨੂੰ ਤਾਂ ਉਸ ਦੀ ਸਮਝ ਹੀ ਨਹੀਂ ਆਉਂਦੀ ਸੀ, ਇੰਨਾ ਸਭ ਕੁਝ ਹੋਣ ਦੇ ਬਾਵਜੂਦ ਵੀ ਇੰਨੀ ਐਕਟਿੰਗ ਕਿਉਂ ਕਰਦੇ ਸੀ।
ਮਾਲਕ ਤੇ ਮਾਲਕਣ ਨੇ ਖਾਣਾ ਖਾਧਾ। ਉਸ ਤੋਂ ਬਾਅਦ ਜੋ ਖਾਣਾ ਬਚ ਗਿਆ, ਮੈਂ ਵੀ ਖਾ ਲਿਆ। ਫਿਰ ਮੈਂ ਭਾਂਡੇ ਧੋਣ ਲੱਗੀ। ਮੈਨੂੰ ਕਾਫੀ ਸਮਾਂ ਹੋ ਗਿਆ ਸੀ ਕਿਉਂਕਿ ਮੈਂ ਪੂਰੀ ਰਸੋਈ ਨੂੰ ਸਾਫ਼ ਕੀਤਾ। ਸਾਰਾ ਕੰਮ ਕਰਕੇ ਜਦੋਂ ਮੈਂ ਰਸੋਈ ਤੋਂ ਬਾਹਰ ਨਿਕਲੀ, ਆਪਣੇ ਕਮਰੇ ਵਿੱਚ ਜਾਣ ਲੱਗੀ ਤਾਂ
ਲਈ ਮੇਰੇ ਕਦਮ ਰੁਕ ਗਏ, ਕਿਉਂਕਿ ਉਸ ਖਾਮੋਸ਼ ਰਾਤ ਵਿੱਚ ਮੈਨੂੰ ਮਾਲਕਣ ਦੀਆਂ ਸਿਸਕੀਆਂ ਦੀ ਆਵਾਜ਼ ਆ ਰਹੀ ਸੀ। ਮੇਰੇ ਦਿਮਾਗ ਦੇ ਵਿੱਚ ਘੰਟੀਆਂ ਵੱਜਣ ਲੱਗੀਆਂ ਸੀ। ਕੁਝ ਸਮਝ ਨਹੀਂ ਆ ਰਿਹਾ ਸੀ ਕਿ ਆਖਰ ਇਹ ਹੋ ਕੀ ਰਿਹਾ ਹੈ। ਫਿਰ ਮੈਂ ਸੋਚਿਆ ਕਿ ਉਹਨਾਂ ਦੇ ਕਮਰੇ ਵਿੱਚ ਝਾਕ ਕੇ ਵੇਖਦੀ ਹਾਂ, ਆਖਰ ਗੱਲ ਕੀ ਹੈ। ਦਿਲ ਕਹਿ ਰਿਹਾ ਸੀ ਕਿ ਜਾ ਕੇ ਦੇਖਾਂ ਆਖਰ ਮਾਲਕਣ ਕਿਉਂ ਰੋ ਰਹੀ ਹੈ। ਮੈਂ ਜਲਦੀ ਨਾਲ ਆਪਣੇ ਆਪ ਨੂੰ ਤਿਆਰ ਕੀਤਾ, ਕਿਉਂਕਿ ਇਸ ਸਮੇਂ ਕਿਸੇ ਦੇ ਕਮਰੇ ਵਿੱਚ ਜਾਣਾ ਬਿਲਕੁਲ ਵੀ ਠੀਕ ਨਹੀਂ ਸੀ। ਪਰ ਮੈਨੂੰ ਅਗਲੇ ਪਲ ਜੋ ਆਵਾਜ਼ ਸੁਣਾਈ ਦਿੱਤੀ, ਮੈਂ ਹੈਰਾਨ ਰਹਿ ਗਈ। ਨਾ ਚਾਹੁੰਦੇ ਹੋਏ ਵੀ ਮੇਰੇ ਪੈਰ ਮਾਲਕਣ ਦੇ ਕਮਰੇ ਵੱਲ ਵਧੇ। ਮੈਂ ਦਬੇ ਪੈਰਾਂ ਨਾਲ ਗਈ ਤੇ ਉਹਨਾਂ ਦੇ ਕਮਰੇ ਦੇ ਨੇੜੇ ਜਾ ਕੇ ਦੇਖਿਆ, ਦਰਵਾਜ਼ਾ ਅੰਦਰੋਂ ਬੰਦ ਸੀ। ਮੈਂ ਬਾਰੀ 'ਚੋਂ ਦੇਖਣਾ ਚਾਹਿਆ, ਪਰ ਬੰਦ ਸੀ।
ਵੀ
ਮਾਲਕ ਦੀ ਆਵਾਜ਼ ਤੇਜ਼ ਹੋ ਗਈ ਸੀ। ਮਾਲਕਣ ਰੋ ਰਹੀ ਸੀ, ਜਦੋਂ ਕਿ ਮਾਲਕ ਬੜੇ ਹੀ ਪਿਆਰ ਨਾਲ ਉਸ ਨਾਲ ਗੱਲ ਕਰ ਰਹੇ ਸੀ।
ਰਹੇ ਸੀ। ਤੈਨੂੰ ਕਿੰਨੀ ਵਾਰੀ ਕਿਹਾ ਹੈ ਕਿ ਪੇਟ ਭਰ ਕੇ ਰੋਟੀ ਖਾਇਆ ਕਰ, ਨਹੀਂ ਤਾਂ ਬਾਅਦ ਵਿੱਚ ਇੱਦਾਂ ਦਾ ਦਰਦ ਹੁੰਦਾ ਹੈ। ਤੂੰ ਨੌਕਰਾਂ ਦੇ ਸਾਹਮਣੇ ਮੇਰੀ ਬੇਇੱਜ਼ਤੀ ਕਰਦੀ ਰਹਿੰਦੀ ਹੈ, ਮੇਰਾ ਤਾਂ ਕੋਈ ਖਿਆਲ ਹੀ ਨਹੀਂ। ਕਿੰਨੀ ਵਾਰੀ ਕਿਹਾ, ਇਸ ਕਮਰੇ ਵਿੱਚ ਜੋ ਚਾਹੇ ਸਲੂਕ ਕਰ ਲਓ, ਪਰ ਬਾਹਰ ਜਾ ਕੇ ਨੌਕਰਾਂ ਦੇ ਸਾਹਮਣੇ ਅਤੇ ਰਿਸ਼ਤੇਦਾਰਾਂ ਦੇ ਸਾਹਮਣੇ ਮੇਰੇ ਨਾਲ ਇੱਜ਼ਤ ਨਾਲ ਪੇਸ਼ ਆਇਆ ਕਰ। ਜੋ ਮੈਂ ਕਹਾਂ ਉਹੀ ਕਰਿਆ ਕਰ। ਨਾ ਜਾਣੇ ਕਿਉਂ ਤੂੰ ਮੇਰੀ ਗੱਲ ਨਹੀਂ ਮੰਨਦੀ। ਮਾਲਕ ਆਪਣੀ ਇਸ ਨਰਮ ਆਵਾਜ਼ ਨਾਲ ਉਸ ਨਾਲ ਗੱਲ ਕਰ ਰਹੇ ਸੀ, ਜਦੋਂ ਕਿ ਮਾਲਕਣ ਦੇ ਰੋਣ ਦੀ ਆਵਾਜ਼ ਤੇਜ਼ ਹੁੰਦੀ ਜਾ ਰਹੀ ਸੀ। ਬਾਰੀ ਅੰਦਰੋਂ ਬੰਦ ਸੀ, ਇਸ ਲਈ
ਮੈਂ ਖੋਲ੍ਹ ਕੇ ਨਹੀਂ ਦੇਖ ਸਕਦੀ ਸੀ। ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਮਾਲਕ ਤਾਂ ਆਰਾਮ ਨਾਲ ਉਸ ਨਾਲ ਗੱਲਾਂ ਕਰ ਰਹੇ ਸੀ। ਉਹ ਬੜੇ ਨਰਮ ਅਤੇ ਪਿਆਰ ਦਾ ਤਰੀਕਾ ਸੀ, ਪਰ ਇਸ ਦੇ ਬਾਵਜੂਦ ਆਖਰ ਉਹ ਇਸ ਕਦਰ ਕਿਉਂ ਰੋ ਰਹੀ ਸੀ? ਮੈਂ ਜਲਦੀ ਨਾਲ ਉੱਥੋਂ ਹਟ ਗਈ ਤੇ ਆਪਣੇ ਕਮਰੇ 'ਚ ਜਾ ਕੇ ਸੌਂ ਗਈ। ਸਾਰੀ ਰਾਤ ਮੇਰੇ ਦਿਮਾਗ ਵਿੱਚ ਇਹੀ ਚੱਲਦਾ ਰਿਹਾ। ਸਵੇਰੇ ਉੱਠੀ ਤਾਂ ਫੇਰ ਉਹੀ ਦੇਖਣ ਨੂੰ ਮਿਲਿਆ।
ਮਾਲਕ ਦੇ ਉੱਠਣ ਤੋਂ ਪਹਿਲਾਂ ਮਾਲਕਣ ਕਮਰੇ ਤੋਂ ਬਾਹਰ ਆਈ। ਉਸ ਦੀਆਂ ਅੱਖਾਂ ਦੇ ਕੋਲ ਮੈਨੂੰ ਕਾਲਸ ਲੱਗ ਰਹੀ ਸੀ। ਉਹ ਕਾਫੀ ਬੁਝੀ-ਬੁਝੀ ਲੱਗ ਰਹੀ ਸੀ। ਉਸ ਦਾ ਹੱਥ ਆਪਣੀ ਪਿੱਠ ਦੇ ਉੱਤੇ ਸੀ ਤੇ ਲੰਗੜਾ ਕੇ ਚੱਲਦੇ ਹੋਏ ਆਈ ਤੇ ਕੁਰਸੀ ਤੇ ਬੈਠ ਗਈ। ਮੈਂ ਜਲਦੀ ਨਾਲ ਗਰਮ-ਗਰਮ ਨਾਸ਼ਤਾ ਉਸ ਦੇ ਸਾਹਮਣੇ ਰੱਖਿਆ, ਪਰ ਉਹ ਕੰਬ ਰਹੀ ਸੀ ਤੇ ਜੂਸ ਦਾ ਗਲਾਸ ਚੁੱਕਣ ਲਈ ਉਸ ਨੇ ਹੱਥ ਅੱਗੇ ਕੀਤਾ ਤਾਂ ਗਲਾਸ ਹੱਥੋਂ ਛੁੱਟ ਕੇ ਜ਼ਮੀਨ ਤੇ ਗਿਰ ਗਿਆ ਤੇ ਗਲਾਸ ਟੁੱਟ ਗਿਆ। ਮਾਲਕ ਜਲਦੀ ਨਾਲ ਉੱਚੀ ਦੇ ਕੇ ਬੋਲਿਆ, ਕਿਉਂਕਿ ਇਸ ਵਕਤ ਉਹਨਾਂ ਨੂੰ ਆਪਣੇ ਫੋਨ ਤੇ ਕਿਸੇ ਨਾਲ ਜ਼ਰੂਰੀ ਗੱਲ ਕਰ ਰਹੇ ਸੀ। ਮਾਲਕਣ ਕੰਬ ਰਹੀ ਸੀ, ਜਲਦੀ ਨਾਲ ਮਾਫੀ ਮੰਗਣ ਲੱਗੀ, ਪਰ ਬਹੁਤ ਦੇਰ ਹੋ ਚੁੱਕੀ ਸੀ। ਮਾਲਕ ਨੇ ਗੁੱਸੇ ਵਿੱਚ ਆਪਣੇ ਦੋਨੋਂ ਹੱਥਾਂ ਵਿੱਚ ਜੂਸ ਦਾ ਜੱਗ ਚੁੱਕਿਆ ਤੇ ਡੋਲ੍ਹ ਦਿੱਤਾ। ਸਾਰਾ ਜੂਸ ਖਰਾਬ ਹੋ ਗਿਆ ਤੇ ਨਾਲੇ ਨਾਸ਼ਤਾ ਵੀ ਸਾਰਾ ਖਰਾਬ ਹੋ ਗਿਆ ਸੀ। ਮਾਲਕ ਦੀਆਂ ਅੱਖਾਂ ਵਿੱਚ ਗੁੱਸਾ ਸਾਫ਼ ਦਿਸ ਰਿਹਾ ਸੀ। ਕਹਿਣ ਲੱਗੇ, ਲੱਗਦਾ ਕੱਲ੍ਹ ਰਾਤ ਦਾ ਸਬਕ ਤੂੰ ਭੁੱਲ ਗਈ। ਹੁਣ ਦੇਖ ਮੈਂ ਤੇਰੇ ਨਾਲ ਕੀ ਕਰਦਾ ਦੁਬਾਰਾ। ਸਭ ਕੁਝ ਇੱਦਾਂ ਤੈਨੂੰ ਸਿਖਾਉਣਾ। ਮਾਲਕਣ ਡਰੀ ਬੈਠੀ ਸੀ।
ਮੈਂ।
ਜਾਂ ਚੋਰ ਅੱਖਾਂ ਨਾਲ ਰਸੋਈ ਦੇ ਦਰਵਾਜ਼ੇ ਕੋਲ ਖੜ੍ਹੀ ਮਾਲਕ ਦਾ ਰੂਪ ਦੇਖ ਰਹੀ ਸੀ। ਅੱਜ ਤੱਕ ਮਾਲਕ ਨੂੰ ਕਦੀ ਮੈਂ ਇਸ ਤਰੀਕੇ ਨਾਲ ਬੋਲਦੇ ਨਹੀਂ ਦੇਖਿਆ ਸੀ। ਮੈਨੂੰ ਯਾਦ ਆ ਰਿਹਾ ਸੀ ਜਦੋਂ ਮੈਂ ਇੱਥੇ ਨਵੀਂ ਆਈ ਸੀ ਤੇ ਦੂਜੇ ਹੀ ਦਿਨ
ਮੈਥੋਂ ਕੀਮਤੀ ਸੈੱਟ ਦੇ ਅੰਦਰੋਂ ਪਲੇਟ ਟੁੱਟ ਗਈ ਸੀ, ਪਰ ਮਾਲਕ ਨੇ ਕੁਝ ਵੀ ਨਹੀਂ ਕਿਹਾ ਸੀ। ਉਲਟਾ ਮੈਨੂੰ ਉਹ ਇੰਨਾ ਮਹਿੰਗਾ ਸੈੱਟ ਦੇ ਦਿੱਤਾ ਸੀ ਤੇ ਉਸ ਦੀ ਜਗ੍ਹਾ ਘਰ ਵਿੱਚ ਨਵਾਂ ਡਿਨਰ ਸੈੱਟ ਲੈ ਕੇ ਆਏ ਸੀ। ਮੈਂ ਹੈਰਾਨ ਸੀ ਕਿ ਮਾਲਕ ਹੁਣ ਇੱਦਾਂ ਦੇ ਕਿਵੇਂ ਹੋ ਰਹੇ ਸੀ, ਕਿਉਂਕਿ ਉਹਨਾਂ ਨੇ ਸਾਨੂੰ ਤਾਂ ਕਦੇ ਵੀ ਕੁਝ ਨਹੀਂ ਕਿਹਾ ਸੀ। ਮੇਰਾ ਦਿਮਾਗ ਫਟਣ ਲੱਗਿਆ, ਆਖਰ ਇਹ ਸਾਰਾ ਚੱਕਰ ਹੈ ਕੀ ਸੀ? ਪਰ ਹੁਣ ਮੈਂ ਪਤਾ ਕਰਨਾ ਚਾਹੁੰਦੀ ਸੀ। ਉਸ ਦਿਨ ਜਦੋਂ ਮੈਂ ਮਾਲਕ ਦੇ ਕਮਰੇ ਵਿੱਚ ਸਫਾਈ ਕਰਨ ਗਈ ਤਾਂ ਬਹਾਨੇ ਨਾਲ ਉਸ ਬਾਰੀ ਨੂੰ ਅੰਦਰੋਂ ਖੋਲ੍ਹ ਆਈ, ਰਾਤ ਨੂੰ ਜੋ ਮੈਂ ਦੇਖਣ ਵਿੱਚ ਆਸਾਨੀ ਹੋ ਸਕੇ। ਸ਼ਾਮ ਨੂੰ ਇੱਕ ਵਾਰੀ ਫੇਰ ਮਾਲਕ ਘਰ ਆਏ। ਮਾਲਕ ਘਰ ਆਏ ਤਾਂ ਮਾਲਕਣ ਸਾਰਾ ਦਿਨ ਕਮਰੇ ਤੋਂ ਬਾਹਰ ਹੀ ਨਹੀਂ ਨਿਕਲੀ ਸੀ। ਉਹਨਾਂ ਦੇ ਚਿਹਰੇ 'ਤੇ ਮੌਤ ਦੀ ਸਜ਼ਾ ਛਾਈ ਹੋਈ ਸੀ। ਦਿਨ ਦੇ ਸਮੇਂ ਜਦੋਂ ਉਹ ਮੇਜ਼ 'ਤੇ ਖਾਣਾ ਰੱਖ ਕੇ ਮੈਂ ਉਹਨਾਂ ਨੂੰ ਬੁਲਾਉਣ ਲਈ ਗਈ ਤਾਂ ਆਪਣੇ ਕਮਰੇ ਵਿੱਚ ਬੈਠੀ ਰੋ ਰਹੀ ਸੀ। ਕਹਿਣ ਲੱਗੀ, ਮੈਨੂੰ ਭੁੱਖ ਨਹੀਂ, ਤੂੰ ਚਲੀ ਜਾ। ਦਿਲ 'ਚ ਆਇਆ ਕਿ ਇੱਕ ਵਾਰੀ ਪੁੱਛਾਂ ਤਾਂ ਸਹੀ, ਫਿਰ ਕੁਝ ਸੋਚ ਕੇ ਚੁੱਪ ਹੋ ਗਈ। ਆਖਰ ਉਹ ਬੜੇ ਲੋਕ ਸੀ, ਅਸੀਂ ਗਰੀਬਾਂ ਨੂੰ ਉਹਨਾਂ ਦੇ ਅੱਗੇ ਕੀ ਸਮਝਣਾ ਸੀ ਉਸ ਦਾ। ਜਦੋਂ ਮਾਲਕ ਤੇ ਮਾਲਕਣ ਕਮਰੇ ਵਿੱਚ ਗਏ ਤਾਂ ਇੱਕ ਵਾਰੀ ਫੇਰ ਮੈਂ ਸਾਰੇ ਕੰਮ ਕਰਕੇ ਲਾਈਟ ਬੰਦ ਕਰ ਦਿੱਤੀ ਤੇ ਉਸ ਬਾਰੀ ਦੇ ਕੋਲ ਚਲੀ ਗਈ। ਮੈਂ ਹਲਕੀ ਜਿਹੀ ਬਾਰੀ ਖੋਲ੍ਹ ਦਿੱਤੀ ਜੋ ਮੈਨੂੰ ਸਭ ਕੁਝ ਸਾਫ਼ ਵਿਖਾਈ ਦੇਵੇ। ਮੇਰੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਜਦੋਂ ਮਾਲਕ ਦਰਿੰਦਾ ਬਣਿਆ ਸੋਫੇ 'ਤੇ ਬੈਠਿਆ ਸੀ ਤੇ ਉਸ ਦੇ ਹੱਥ ਵਿੱਚ ਬੈਲਟ ਸੀ, ਜਦੋਂ ਕਿ ਮਾਲਕਣ ਬਹੁਤ ਡਰੀ ਹੋਈ ਸੀ ਤੇ ਸਹਿਮੀ ਹੋਈ ਖੜ੍ਹੀ ਸੀ। ਮਾਲਕ ਦਾ ਰੂਪ ਦੇਖ ਕੇ ਮੈਂ ਡਰ ਗਈ ਸੀ। ਉਹ ਉਸ ਤੋਂ ਇੱਕ ਇੱਕ ਚੀਜ਼ ਦਾ ਹਿਸਾਬ ਮੰਗ ਰਿਹਾ ਸੀ। ਕਹਿਣ ਲੱਗਿਆ, ਜਦੋਂ ਮੈਂ 1:30 ਵਜੇ ਫੋਨ ਕੀਤਾ, ਤੂੰ ਫੋਨ ਚੁੱਕਣ ਵਿੱਚ ਦੇਰ ਕਿਉਂ ਕੀਤੀ? ਮਾਲਕਣ ਕਹਿਣ ਲੱਗੀ, ਮੈਂ ਬਾਥਰੂਮ ਵਿੱਚ ਸੀ, ਮੋਬਾਈਲ ਦੀ ਆਵਾਜ਼ ਮੈਨੂੰ ਨਹੀਂ ਸੁਣੀ। ਅਗਲੇ ਪਲ ਮਾਲਕ ਨੇ ਬੈਲਟ ਨਾਲ ਮਾਲਕਣ ਦੀਆਂ ਲੱਤਾਂ 'ਤੇ ਮਾਰਨਾ ਸ਼ੁਰੂ ਕਰ ਦਿੱਤਾ। ਕਹਿਣ ਲੱਗਿਆ, ਤੂੰ ਝੂਠ ਬੋਲਦੀ ਹੈ, ਕਿਸੇ ਨਾਲ ਗੱਲਾਂ ਕਰਦੀ ਹੋਣੀ, ਤਾਂ ਹੀ ਮੇਰੇ ਫੋਨ ਨੂੰ ਨਹੀਂ ਚੁੱਕਿਆ। ਉਹ ਰੋਣ ਲੱਗੀ, ਕਹਿਣ ਲੱਗੀ, ਇੱਦਾਂ ਦਾ ਕੁਝ ਵੀ ਨਹੀਂ। ਉਹ ਮਾਲਕਣ 'ਤੇ ਜ਼ੁਲਮ ਕਰ ਰਿਹਾ ਸੀ ਪਰ ਮੁਸਕਰਾ ਵੀ ਰਿਹਾ ਸੀ। ਉਸ ਨੂੰ ਦੇਖ ਕੇ ਤਾਂ ਮੇਰੀ ਰੂਹ ਕੰਬ ਗਈ। ਇਹ ਮਾਲਕ ਪਾਗਲ ਤਾਂ ਨਹੀਂ? ਮੈਂ ਤਾਂ ਚੁੱਪ ਹੀ ਰਹਿ ਗਈ ਸੀ। ਅਗਲੇ ਦਿਨ ਜਦੋਂ ਮਾਲਕ ਕੰਮ 'ਤੇ ਚਲੇ ਗਏ, ਮੈਂ ਸਿੱਧੀ ਉਹਨਾਂ ਦੇ ਕਮਰੇ ਵਿੱਚ ਗਈ ਤੇ ਮਾਲਕਣ ਹਾਲੇ ਸੁੱਤੀ ਪਈ ਸੀ। ਮੈਂ ਉਹਨਾਂ ਦਾ ਮੂੰਹ ਦੇਖਿਆ ਤਾਂ ਦਿਲ ਦੁਖੀ ਹੋਇਆ, ਕਿਉਂਕਿ ਉਹਨੇ ਮੂੰਹ ਦੇ ਉੱਤੇ ਲਾਲ ਜ਼ਖਮਾਂ ਦੇ ਨਿਸ਼ਾਨ ਸੀ। ਇੱਦਾਂ ਲੱਗਦਾ ਸੀ ਜਿੱਦਾਂ ਸਿਗਰਟ ਨੂੰ ਜਲਾ ਕੇ ਉਹਨਾਂ 'ਤੇ ਲਾਈ ਹੋਵੇ। ਇਹ ਦੇਖ ਕੇ ਮੇਰਾ ਦਿਲ ਦੁਖੀ ਹੋ ਗਿਆ। ਮੈਂ ਉਹਨਾਂ ਦੇ ਕੋਲ ਗਈ ਤੇ ਕਹਿਣ ਲੱਗੀ, ਮਾਲਕਣ, ਮੈਂ ਰਾਤ ਨੂੰ ਤੁਹਾਡੇ ਕਮਰੇ 'ਚ ਆਵਾਜ਼ ਸੁਣੀ ਸੀ, ਹੋ ਸਕਦਾ ਮੈਂ ਕੋਈ ਤੁਹਾਡੀ ਮਦਦ ਕਰਾਂ, ਤੁਸੀਂ ਮੈਨੂੰ ਆਪਣੀ ਦੋਸਤ ਸਮਝ ਕੇ ਕੁਝ ਵੀ ਦੱਸ ਸਕਦੇ ਹੋ। ਤਾਂ ਮਾਲਕਣ ਰੋਣ ਲੱਗੀ, ਰੋਂਦੇ ਕਹਿਣ ਲੱਗੀ, ਇਹ ਮਾਲਕ ਦਿਮਾਗੀ ਮਰੀਜ਼ ਹੈ, ਮੇਰੇ 'ਤੇ ਸਾਰਾ ਦਿਨ ਸ਼ੱਕ ਕਰਦਾ ਰਹਿੰਦਾ ਹੈ, ਹਰ ਸਮੇਂ ਮੈਨੂੰ ਸ਼ੱਕ ਦੀ ਨਜ਼ਰ ਨਾਲ ਦੇਖਦਾ ਹੈ। ਮੈਂ ਇਸ ਤੋਂ ਬਹੁਤ ਦੁਖੀ ਹੋ ਚੁੱਕੀ ਹਾਂ। ਇਹ ਮੇਰੇ 'ਤੇ ਹੱਥ ਚੁੱਕਦਾ ਹੈ, ਮੈਨੂੰ ਕਿਸੇ ਨਾਲ ਗੱਲ ਵੀ ਨਹੀਂ ਕਰਨ ਦਿੰਦਾ, 24 ਘੰਟੇ ਮੈਨੂੰ ਆਪਣੀ ਸ਼ੱਕ ਦੇ ਦਾਇਰੇ ਵਿੱਚ ਰੱਖਦਾ ਹੈ। ਇਹ ਕਹਿ ਕੇ ਉਹ ਫੇਰ ਤੋਂ ਰੋਣ ਲੱਗੀ। ਉਹ ਕਹਿੰਦਾ ਹੈ ਕਿ ਤੂੰ ਮੈਨੂੰ ਆਪਣੇ ਆਪ ਤੋਂ ਘੱਟ ਸਮਝਦੀ ਹੈ, ਤੂੰ ਜ਼ਿਆਦਾ ਸੋਹਣੀ ਹੈ ਤੇ ਮੈਂ ਬਦਸੂਰਤ ਹਾਂ, ਇਸ ਲਈ ਤੂੰ ਮੈਨੂੰ ਕਦੇ ਵੀ ਧੋਖਾ ਦੇ ਸਕਦੀ ਹੈ। ਸ਼ੁਰੂ ਸ਼ੁਰੂ ਵਿੱਚ ਉਸਨੇ ਮੈਨੂੰ ਬਹੁਤ ਪਿਆਰ ਦਿੱਤਾ, ਪਰ ਜਿੱਦਾਂ ਜਿੱਦਾਂ ਸਮਾਂ ਬੀਤਦਾ ਗਿਆ ਉਹ ਬਦਲਦਾ ਚਲਾ ਗਿਆ ਤੇ ਰੋਜ਼ ਰਾਤ ਨੂੰ ਆ ਕੇ ਮੇਰੇ 'ਤੇ ਜ਼ੁਲਮ ਕਰਦਾ ਹੈ।
ਅਜੀਬੋ-ਗਰੀਬ ਕੰਮ ਕਰਵਾਉਂਦਾ ਹੈ, ਤੇ ਖੜ੍ਹਾ ਕਰਦਾ ਹੈ, ਬਹੁਤ ਜ਼ੁਲਮ ਕਰਦਾ ਹੈ। ਜੇ ਕੋਈ ਗਲਤੀ ਹੋ ਜਾਵੇ ਤਾਂ ਉਹ ਮੇਰੇ ਹੱਥ ਅੱਗ ਨਾਲ ਜਲਾ ਦਿੰਦਾ ਹੈ। ਮੇਰੀ ਤਾਂ ਜਾਨ 'ਤੇ ਬਣੀ ਹੈ, ਸਮਝ ਨਹੀਂ ਆਉਂਦਾ ਕੀ ਕਰਾਂ। ਇਹ ਆਦਮੀ ਮੈਨੂੰ ਮਾਰ ਕੇ ਹੀ ਸਾਹ ਲਊਗਾ। ਮਾਲਕਣ ਦੀ ਇੰਨੀ ਗੱਲ ਸੁਣ ਕੇ ਮੇਰੀ ਤਾਂ ਰੂਹ ਕੰਬ ਗਈ ਸੀ ਅਤੇ ਉਹ ਫੇਰ ਰੋਣ ਲੱਗੀ ਸੀ। ਮੈਂ ਡਰ ਗਈ ਸੀ। ਮਾਲਕਣ ਮੇਰੇ ਗਲ ਨਾਲ ਲੱਗ ਕੇ ਰੋਣ ਲੱਗੀ ਤੇ ਆਪਣੇ ਦਿਲ ਨੂੰ ਹਲਕਾ ਕਰਨ ਲੱਗੀ। ਮੈਂ ਉਹਨਾਂ ਨੂੰ ਚੁੱਪ ਕਰਵਾਉਣ ਲੱਗੀ ਤੇ ਕਿਹਾ, ਆਪਾਂ ਇਸ ਦਾ ਜ਼ਰੂਰ ਕੋਈ ਹੱਲ ਕੱਢਾਂਗੇ। ਉਸ ਰਾਤ ਜਦੋਂ ਉਹ ਘਰ ਆਏ ਤਾਂ ਇੱਕ ਵਾਰੀ ਫੇਰ ਮਾਲਕਣ ਨਾਲ ਸਖਤ ਵਰਤਾਅ ਕਰਨ ਲੱਗੇ। ਉਹਨਾਂ ਨੇ ਕੰਚ ਦਾ ਗਮਲਾ ਫੇਰ ਤੋੜ ਦਿੱਤਾ ਤੇ ਕਹਿਣ ਲੱਗੇ, ਇਸ 'ਤੇ ਚੱਲ ਕੇ ਮੇਰੇ ਕੋਲ ਆ, ਨਹੀਂ ਤਾਂ ਮੈਂ ਤੈਨੂੰ ਹੋਰ ਮਾਰਾਂਗਾ, ਤੈਨੂੰ ਗੰਜਾ ਕਰ ਦੇਵਾਂਗਾ, ਤੇਰੇ ਸਿਰ 'ਤੇ ਇੱਕ ਵੀ ਵਾਲ ਨਹੀਂ ਛੱਡਾਂਗਾ। ਮਾਲਕਣ ਰੋ ਰਹੀ ਸੀ। ਉਸ ਦੀ ਚੱਲਣ ਦੀ ਆਵਾਜ਼ ਮੈਨੂੰ ਆ ਰਹੀ ਸੀ। ਮੈਂ ਅਜਿਹਾ ਨਹੀਂ ਦੇਖ ਸਕਦੀ ਸੀ। ਮੈਨੂੰ ਦਰਦ ਹੋ ਰਿਹਾ ਸੀ। ਮਾਲਕਣ ਨੇ ਅਗਲੇ ਹੀ ਪਲ ਜਲਦੀ ਮੋਮਬੱਤੀ ਚੁੱਕੀ, ਉਸ ਦੇ ਨੇੜੇ ਜਾਣ ਲੱਗੇ ਤਾਂ ਜੋ ਉਸ ਦੇ ਵਾਲਾਂ ਨੂੰ ਜਲਾ ਸਕੇ। ਮੈਂ ਸਭ ਕੁਝ ਦੇਖ ਰਹੀ ਸੀ, ਬਰਦਾਸ਼ਤ ਨਾ ਹੋਇਆ। ਮਾਲਕਣ ਚਿੱਲਾਉਂਦੀ ਰਹੀ, ਕਮਰੇ ਦੇ ਕੋਨੇ ਵਿੱਚ ਬੈਠੀ ਸੀ। ਮੈਂ ਜਲਦੀ ਨਾਲ ਬਾਹਰ ਜੋ ਕੰਚ ਦਾ ਗੁਲਦਸਤਾ ਸੀ ਚੁੱਕਿਆ, ਦਰਵਾਜ਼ਾ ਖੋਲ੍ਹ ਕੇ ਅੰਦਰ ਚਲੀ ਗਈ। ਜਦੋਂ ਮਾਲਕ ਨੇ ਪਲਟ ਕੇ ਮੇਰੇ ਵੱਲ ਦੇਖਿਆ, ਮੈਂ ਕੰਚ ਦਾ ਗਮਲਾ ਉਹਨਾਂ ਦੇ ਸਿਰ 'ਤੇ ਮਾਰ ਦਿੱਤਾ ਤੇ ਉਹ ਫਰਸ਼ 'ਤੇ ਗਿਰ ਗਏ ਤੇ ਤੜਫ ਰਹੇ ਸੀ। ਪਰ ਮੈਂ ਮਾਲਕਣ ਨੂੰ ਲੈ ਕੇ ਉੱਥੋਂ ਭੱਜ ਗਈ ਤੇ ਘਰ ਤੋਂ ਬਾਹਰ ਨਿਕਲੀ। ਉਹ ਰੋਣ ਲੱਗੀ, ਕਹਿਣ ਲੱਗੀ, ਨਹੀਂ, ਉਹ ਮੇਰਾ ਘਰ ਵਾਲਾ ਹੈ, ਉਹ ਮੈਨੂੰ ਜੋ ਵੀ ਕਹੇ, ਮੈਂ ਉਸ ਨੂੰ ਇੱਦਾਂ ਛੱਡ ਕੇ ਨਹੀਂ ਜਾ ਸਕਦੀ। ਉਹਨਾਂ ਨੂੰ ਕੁਛ ਹੋ ਗਿਆ ਤਾਂ ਸਾਰੀ ਗੱਲ ਮੇਰੇ 'ਤੇ ਆਊਗੀ। ਮੈਂ ਉਹਨਾਂ ਨੂੰ ਉੱਥੋਂ ਭਜਾਉਣਾ ਚਾਹੁੰਦੀ ਸੀ, ਪਰ ਉਹ ਵਾਪਸ ਅੰਦਰ ਗਈ। ਮਾਲਕ ਬੇਹੋਸ਼ ਸੀ। ਜਲਦੀ ਨਾਲ ਗੱਡੀ ਵਿੱਚ ਪਾ ਕੇ ਉਹਨਾਂ ਨੂੰ ਹਸਪਤਾਲ ਲੈ ਗਈ। ਉਹਨਾਂ ਦੇ ਇਲਾਜ ਕਰਵਾਇਆ। ਇਲਾਜ ਦੇ ਨਾਲ ਨਾਲ ਉਹਨਾਂ ਦੇ ਦਿਮਾਗ ਦਾ ਇਲਾਜ ਵੀ ਸ਼ੁਰੂ ਕਰ ਦਿੱਤਾ ਗਿਆ। ਉਸ ਤੋਂ ਬਾਅਦ ਉਹ ਕੁਛ ਠੀਕ ਹੋਣ ਲੱਗੇ ਤੇ ਆਪਣੀ ਘਰਵਾਲੀ 'ਤੇ ਭਰੋਸਾ ਕਰਨ ਲੱਗੇ, ਜਦੋਂ ਕਿ ਮੈਨੂੰ ਮਾਲਕਣ ਨੇ ਪੈਸੇ ਦੇ ਕੇ ਉੱਥੋਂ ਭਜਾ ਦਿੱਤਾ ਸੀ ਕਿ ਮਾਲਕ ਮੇਰੇ 'ਤੇ ਕੋਈ ਕਾਰਵਾਈ ਨਾ ਕਰ ਸਕੇ। ਦੋਸਤੋ, ਇਸ ਕਹਾਣੀ ਤੋਂ ਸਾਨੂੰ ਕੀ ਸੀਖ ਮਿਲਦੀ ਹੈ? ਘਰ ਵਾਲਾ ਕਿੰਨਾ ਵੀ ਬੁਰਾ ਕਿਉਂ ਨਾ ਹੋਵੇ, ਘਰ ਵਾਲੇ ਦੇ ਨਾਲ ਇੱਦਾਂ ਦਾ ਸਲੂਕ ਨਹੀਂ ਕਰਨਾ ਚਾਹੀਦਾ। ਜਦੋਂ ਮੁਸੀਬਤ ਆਉਂਦੀ ਹੈ ਤਾਂ ਘਰ ਵਾਲੀ ਬਿਨਾਂ ਆਪਣੀ ਪਰਵਾਹ ਕੀਤੇ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕਰਦੀ ਹੈ। ਇਸ ਲਈ ਸਭ ਨੂੰ ਆਪਣੀ ਘਰਵਾਲੀ ਦੀ ਇੱਜ਼ਤ ਕਰਨੀ ਚਾਹੀਦੀ ਹੈ ਤੇ ਆਪਣੇ ਰਿਸ਼ਤਿਆਂ 'ਤੇ ਭਰੋਸਾ ਕਰਨਾ ਚਾਹੀਦਾ ਹੈ, ਜਿਸ ਨਾਲ ਪਿਆਰ ਤੇ ਵਿਸ਼ਵਾਸ ਬਣਿਆ ਰਹੇ। ਹਾਂਜੀ ਦੋਸਤੋ, ਉਮੀਦ ਕਰਦੀ ਹਾਂ ਕਹਾਣੀ ਚੰਗੀ ਲੱਗੀ ਹੋਣੀ। ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਰਿਓ ਜੀ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ। ਫਿਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।